ਕਦੇ ਤਿਆਰ ਬਰ ਤਿਆਰ ਹੈ ਕਦੇ ਖੇਡ ਮੈਦਾਨ ਦੇ ਵਿੱਚ। ਲਾਓ ਸਾਹਮਣੇ ਲਹਿਰੇ ਧੂਰਕੋਟ ਵਾਲਾ ਪਹਿਲੀ ਬਾਲ ਤੇ ਕਹਿੰਦੇ ਲਹਿ ਪਿਆ ਮੇਰੇ ਮਿੱਤਰੋ, ਵੀ ਜਿਹੜਾ ਪਹਿਲਾਂ ਕਰ ਗਿਆ ਪਹਿਲੋ ਜੇਤੂ ਮੇਲੇ ਦਾ। ਢਿਲਵਾਂ ਦਾ ਕਦੇ ਕਾਲੀ ਬਾਲ ਪਾਉਣ ਲਈ ਫੇਰ ਵਧਿਆ ਤੇ ਲਹਿਰੇ ਵਾਲਾ ਉਹ ਕਹਿੰਦੇ ਲਾ ਲਿਆ। ਉਹ ਸੁੱਟ ਪੈਣ ਲੱਗੀ ਹੈ, ਗੱਗੂ ਗਿੱਲ ਹੈ, ਪੈ ਗਈ ਬਾਲ। ਲਓ ਉਧਰਲੇ ਪਾਸੇ ਆਦਮ ਖੋਰ ਕ੍ਰਿਕਟ ਦਾ, ਜਿਹਨੇ ਕਦੇ ਪਹਿਲੀ ਬਾਲ ਤੇ ਕੰਮ ਜਿਹੜਾ ਕਦੇ ਸ਼ੁਰੂ ਕਰ ਦਿੱਤਾ ਹੈ। ਚਾਰ ਸਕੋਰ ਹੈ, ਇਹ ਉਹਨਾਂ ਪਿੰਡਾਂ ਦਾ ਕਦੇ ਖਿਡਾਰੀ ਹੈ। ਪੈਂਦੀ ਬਾਲ, ਓ ਹੋ ਹੋ ਹੋ, ਬੱਲੇ ਬੱਲੇ, ਗੱਗੂ ਗਿੱਲ ਆਹ ਛੱਕਾ ਮਾਰ ਗਿਆ ਮੇਰੇ ਮਿੱਤਰੋ।
ਗਿੱਲ ਆਇਆ ਹੋਇਆ।
ਜੱਟ ਦਾ ਖੜਤਾ, ਚੱਕਰ ਤੇ ਟੱਕਰ, ਚੱਕਰ ਤੇ ਟੱਕਰ, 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 ਟੱਕਰ ਇੱਥੇ। ਭਰਾ ਮੇਰੀ ਦੇ ਯਾਰਕਰ ਵਾਂਗੂ ਪੈਰ ਖੇਡਦੀ, ਇਹ ਉਹਦੇ ਪਿੰਡ ਦਾ ਹੈ। ਆਹ ਸਾਹਮਣੇ ਲਹਿਰੇ ਵਾਲਾ ਹੈ, ਉਹ ਬਠਿੰਡੇ ਨੂੰ ਬਠਿੰਡੇ ਦੀ ਟੱਕਰ ਹੈ, ਬਠਿੰਡੇ ਨੂੰ ਬਠਿੰਡੇ। ਹੱਥ ਮੇਰਾ ਚੁੰਮ ਲੇ ਤੇ ਪਾਵੇ ਚੰਨਾ ਗੱਲ ਵੱਕੜੀ, ਝੂਠ ਮਾਰਦਾ ਨਾ ਸਤਨਾਮ ਜਿਗਰੀ, ਸੱਚੀ ਉਹ ਮੇਰਾ ਸੇ। ਤੇ ਜ਼ਰੂਰ ਭਰਾ ਕਿਸੇ ਕੋਲੇ ਪਿਆ ਹੋਵੇ ਤੇ ਪੁੱਛਦਾ ਕਰੋ ਯਾਰ। ਇਹ ਬੇਨਤੀ ਆ। ਉਧਰਲੇ ਪਾਸੇ ਮੁੰਡਾ ਕਿਤੇ ਲਹਿਰੇ ਵਾਲਾ, ਉਹ ਭਿੰਦਾ ਕਿਤੇ ਸਿਰਾ ਕਰੀ ਜਾਂਦਾ ਹੈ। ਇਧਰਲੇ ਪਾਸੇ ਵਿਸ਼ਾਲ ਸੀਤੋ ਦਾ। ਲਾਓ ਸ਼ਕਤੀਮਾਨ ਕ੍ਰਿਕਟ ਦਾ ਟਰਾਈ ਕਰਦਾ ਹੈ ਤੇ ਕਾਲੀ ਗਲਤੀ ਵੱਡੀ ਕਰ ਗਿਆ ਹੈ, ਆਪਣੀ ਕਦੇ ਟੀਮ ਲਈ ਕਦੇ ਕਰ ਦਿੱਤੇ ਹੈ। ਆਓ ਬੱਲੇ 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 ਬੱਲੇ, ਆਓ ਵਿੱਕੀ ਕੰਗ ਸੋਹਣਾ ਕੈਚ ਕਰਦਾ ਬਾਉਂਡਰੀ ਤੋਂ ਪਾਰ। ਸਾਹਮਣੇ ਢਿਲਵਾਂ ਵਾਲੇ ਦੀ ਬਾਲ ਪੈਂਦੀ ਹੈ। ਸੀਤੋ ਦਾ ਸ਼ਕਤੀਮਾਨ, ਸੀਤੋ ਦਾ ਕਹਿੰਦੇ ਸ਼ਕਤੀਮਾਨ, ਆਓ ਛੱਕਾ ਮਾਰ। ਖਿਡਾਰੀ ਜਿਹੜਾ ਕਦੇ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਐਨ ਕਮਾਲ ਹੋ ਗਈ ਸੀਤੋ ਵਾਲਿਆ।
ਆ ਗਿਆ ਵੀ ਨਹੀਂ ਮਾਰਨੀ ਉਹਨੇ। ਭੱਜ ਲੋ ਰਨਿੰਗ ਮਾਰ ਦੋ। ਓ ਯਾਰ, ਫੜਿਆ ਗਿਆ। ਜ਼ੋਰ ਤਾਂ ਲਾ ਲਾ।
ਲਓ ਉਧਰਲੇ ਪਾਸੇ ਇੱਕ ਹੋਰ ਖਿਡਾਰੀ ਦਾ ਕਦੇ ਆਣੇ ਉਹ ਜਿਹੜੀ ਕਦੇ ਲੱਗ ਰਹੀ ਹੈ। ਵਾਹ ਵੀ ਚੋਬਰਾ, ਕਮਾਲ ਦਾ ਸ਼ਾਟ ਜਿਹੜਾ ਕਦੇ ਖੇਡਿਆ ਤੇ ਸਕੋਰ ਜਿਹੜੇ ਕਦੇ 4 ਉਹਨਾਂ ਨੇ ਆਪਣੀ ਟੀਮ ਦੇ ਲਈ ਜਿਹੜੇ ਕਦੇ ਜੋੜ ਦਿੱਤੇ ਆ, ਜਿਹੜੇ ਕਦੇ ਖੇਡੇ ਜਾਣਗੇ। ਲਓ ਖਿਡਾਰੀ ਆਊਟ ਹੋ ਕੇ ਜਿਹੜਾ ਕਦੇ ਵਾਪਸ ਸਟੰਪ ਤੇ ਲੱਗੀ ਬਾਲ ਤੇ ਸਮਝਣਾ।
ਚੱਲ, ਚੱਲ, ਚੱਲ,
ਸ਼ਾਟ ਦੇ ਨਾਲ ਇੱਕ ਜਿਹੜਾ ਕਦੇ ਜੁੜ ਗਿਆ, ਜ਼ਰੂਰ ਦੂਜਾ ਵੀ ਲਾਜ਼ਮੀ।
ਆ ਜਾ ਰਾਜੂ, ਰਾਜੂ।
ਤੇ ਦੋ ਸਕੋਰ ਜਿਹੜੇ ਕਦੇ ਵਾਧੇ ਉਹਨੇ ਆਪਣੀ ਟੀਮ ਜਿਹੜੇ ਕਦੇ ਕਰ ਦਿੱਤੇ। ਜਿਹੜਾ ਕਦੇ ਤਿਆਰ ਹੈ, 71 ਦਾ ਟਾਰਗੇਟ ਹੈ। ਆ ਬੁਰਜ ਥਰੋੜ ਦਾ ਬੱਬੂ ਆ, ਦੋਨੇ ਮੁੰਡੇ ਜਿਹੜੇ ਬਠਿੰਡੇ ਨੂੰ ਬਿਲੋਂਗ ਕਰਦੇ ਆ। ਪਿਆਰਾ ਰਾਮਪੁਰੇ ਤੇ ਕਦੇ ਭਗਤੇ ਭਾਈ ਦੀ ਟੱਕਰ ਹੈ।
ਲਓ ਬੁਰਜ ਵਾਲਾ ਉਧਰਲੇ ਪਾਸੇ ਜਿਹੜਾ ਕਦੇ ਟਰਾਈ ਕਰਦਾ। ਦੋਨਾਂ ਦੇ ਖੇਡਣ ਦਾ ਸਟਾਈਲ ਇੱਕੋ ਜਿਹਾ ਹੈ, ਇੱਕੋ ਜਿਹੀ ਛਵੀ ਹੈ, ਇੱਕੋ ਜਿਹੀ ਸ਼ਕਲ। ਮਰੂਤੀ ਦੇ ਬੱਸਾਂ ਵਿੱਚ ਸਿਰ ਚਕਰਾਉਂਦਾ ਲੈ ਦੇ ਕਾਰ ਮਰੂਤੀ ਦੇ। ਇਹ ਪਹਿਲੀਆਂ 'ਚ ਕਦੇ ਗੱਡੀ ਜਿੱਤਿਆ ਮੁੰਡਾ ਤੇ ਜਿਹੜੇ ਕਦੇ ਵੱਡੇ ਕਰਾਏ ਆ। ਬਾਲ ਪੈ ਗਈ ਹੈ। ਲਓ ਉਧਰਲੇ ਪਾਸੇ ਬੁਰਜ ਵਾਲਾ, ਬੁਰਜ ਵਾਲਾ। ਲਓ ਸਾਹਮਣੇ ਕਦੇ ਪੈਂਦੀ ਹੋਈ ਬਾਲ ਕਦੇ ਫੇਰ ਖਿਡਾਰੀ ਦੀ ਤੇ ਚਰਚੇ ਹੋ ਗਏ, ਹੋ ਗਏ, ਹੋ ਗਏ। ਉਹ ਮੁੰਡੇ ਨੇ ਕਮਾਲ ਕਰ ਦਿੱਤੀ ਹੈ ਵੀ ਤੇ ਸਪੋਰਟ ਹੈ NRI ਵੀਰਾਂ ਦੀ। ਲਓ ਸਾਹਮਣੇ ਕਿਤੇ ਸ਼ਾਟ ਦੇ ਨਾਲ, ਵਾਹ ਓਏ ਚੋਬਰਾ ਦਾ ਵੀ ਮਾਹੂਆਣੇ ਵਾਲਿਆ ਹੈ। ਗਲਤੀ ਬਹੁਤ ਵੱਡੀ ਹੈ। ਕਾ ਕਰੇ ਦੇਵਾ ਚੋਬਰ ਤੇ ਕਾਲੀ, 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 ਉਹ ਲਾ ਲਿਆ। ਉਹ ਗਿੱਲਾਂ ਦਾ ਮੁੰਡਾ ਹੈ, 6 ਫੁੱਟ ਤੋਂ ਉੱਪਰ ਕੱਦ ਆ ਕਹਿੰਦੇ। ਬੀਬੋ ਤੇ ਕੱਟਦੇ ਨੀ ਦਿਨ ਲਾਰੇ ਜ਼ਿੰਦਗੀ ਨੂੰ ਲਾ ਕੇ, ਇਹ ਤੇ ਬਰਫਾਂ ਬਣਾਉਂਦੇ ਹੱਥ ਬਲਦੀ 'ਚ ਪਾ ਕੇ, ਕਈ ਗੱਲੀਂ ਬਾਤੀਂ ਫੱਕੀ ਕਰ ਮੁਕਤਸਰ ਦੀ ਧਰਤੀ ਹੈ। ਲਓ ਪੈਂਦੀ ਹੋਈ ਬਾਲ ਤੇ ਸਿੱਧੂਆਂ ਦਾ ਮੁੰਡਾ, ਸਿੱਧੂਆਂ ਦਾ ਮੁੰਡਾ ਵੀ ਸਿੱਧੂਆਂ ਦੇ ਮੁੰਡੇ ਨਾਲ ਵੈਰ ਪਾਈਂ ਨਾ, ਉਹਦੇ ਡੂੰਘੇ ਮਸਲੇ ਆ। ਹੀਰ ਛੱਡ ਗਈ ਪੂਰ ਸਹੇਲੀਆਂ ਦਾ ਹੈ। ਇੱਕ ਦਿਨ ਆਪਾਂ ਵੀ ਸਭ ਨੇ ਟੁਰ ਜਾਣਾ, ਕੁੰਡਾ ਮਾਰ ਕੇ ਨਾ ਹਵੇਲੀਆਂ ਦਾ ਹੈ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ ਹੈ। ਲਓ ਚਾਰ ਜਿਹੜੇ ਕਦੇ ਛੱਕੇ ਜਿਹੜੇ ਕਦੇ ਮਾਰਨੇ ਪੈਣਗੇ। ਲਓ ਬੱਲੇ, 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 ਬੱਲੇ। 8 ਬਾਲਾਂ 'ਚ 30 ਚਾਹੀਦੇ ਆ। ਬਿੱਲਾ, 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 ਬਿੱਲਾ ਜਾਨ ਪਾ ਗਿਆ। ਹੈਪੀ ਦੀ ਬਾਲ ਆ। ਉਧਰ ਬੱਲੇ, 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 ਬੱਲੇ। 5 ਬਾਲਾਂ 18। ਕਾਰਤਿਕ, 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 ਕਾਰਤਿਕ। ਲਓ ਸਾਹਮਣੇ ਰਹਿ ਗਏ 14, ਰਹਿ ਗਏ। ਜਿਹੜੀ ਕਦੇ ਚੋਬਰ ਦੀ ਖੇਡਿਆ ਸ਼ਾਟ ਉਧਰਲੇ ਪਾਸੇ, ਗੈਪ ਦੇ ਵਿੱਚ ਸ਼ਾਟ ਆ, ਚਾਰ ਜੁੜ ਗਏ, 9 ਰਹਿ ਗਏ, ਦੋ ਬਾਲ। ਆਹ ਬਾਲ ਤੇ, ਆਹ ਬਾਲ ਤੇ ਗੱਲ ਸਾਰੀ ਦੀ ਸਾਰੀ ਓਏ। ਨਿੱਭ ਨਵੇੜੇ ਵਾਲੀ ਬਾਲ ਸੀ, ਨਿੱਭ ਵਾਲੀ ਜੰਡ ਦਾ ਖਰਤਾ ਬਾਬਾ ਜੀ, ਆਜੋ ਨੇੜੇ। ਉਹ ਬਾਜ ਦੋ ਸਕੋਰਾਂ ਦੇ ਨਾਲ ਜਿਹੜੀ ਕਦੇ ਜੇਤੂ ਆ ਲਹਿਰਾ ਧੂਰਕੋਟ। ਦੋ ਸਕੋਰ ਨਾਲ ਜੇਤੂ ਆ, ਧੰਨਵਾਦ ਢਿੱਲੋਂ।